ਪਈ ਆ, ਇੱਕਦਮ ਪ੍ਰਾਊਡ ਦੇ ਵਿੱਚ ਆਈ ਆ, ਘਮੰਡ ਦੇ ਵਿੱਚ ਆਈ ਆ। ਜਿੰਨਾ ਚਿਰ ਇਹ ਆਪਣਾ ਕੀਤਾ ਇਹ ਲਿਆ ਫੈਸਲਾ ਵਾਪਸ ਨਹੀਂ ਲੈਂਦੇ। ਕਿ ਕੱਲ ਲੰਡਨ ਦੇ ਵਿੱਚ ਵੀ ਵੱਡਾ ਜਿਹੜਾ ਵਾ ਪੰਜਾਬ ਵਾਸੀਆਂ ਨੇ, ਹਿੰਦੁਸਤਾਨ ਵਾਸੀਆਂ ਨੇ ਉੱਥੇ ਜਿਹੜਾ ਇਹਦਾ ਵੀ ਬਿੱਲਾਂ ਦੇ, ਇਹਨਾਂ ਕਾਨੂੰਨਾਂ ਦੇ ਬਰਖਲਾਫ ਉੱਥੇ ਆਵਾਜ਼ ਉਠਾਈ ਉਹਨਾਂ ਨੇ।
ਕਿਸਾਨ ਮਜ਼ਦੂਰ ਸੰਘਰਸ਼ ਸਮਿਤੀ ਦੀ ਹੜਤਾਲ ਅੱਜ 12ਵੇਂ ਦਿਨ ਵੀ ਜਾਰੀ ਹੈ ਤੇ ਰੇਲਵੇ ਟਰੈਕ ਦੇ ਕਿਸਾਨ ਜਾਮ ਲਗਾ ਕੇ ਬੈਠੇ ਨੇ। ਹਾਲਾਂਕਿ ਕਿਸਾਨਾਂ ਦੇ ਅਨੁਸਾਰ ਆਉਣ ਵਾਲੇ ਭਾਜਪਾ ਨੇਤਾਵਾਂ ਅਤੇ ਕਾਂਗਰਸੀ ਨੇਤਾਵਾਂ ਖਿਲਾਫ ਮੁਸ਼ਕਿਲ ਹੋਏਗਾ। ਉਹ ਉਹਨਾਂ ਨੂੰ ਉਹਨਾਂ ਤੋਂ ਘਰ ਤੋਂ ਬਾਹਰ ਨਿਕਲਣ ਨਹੀਂ ਦੇਣਗੇ। ਉਹਨਾਂ ਨੂੰ ਪਤਾ ਹੀ ਨਹੀਂ ਚੱਲੇਗਾ ਕਿ ਕਿਸਾਨਾਂ ਦੀ ਤਾਕਤ ਕੀ ਹੈ। ਉਹਨਾਂ ਨੇ ਕਿਹਾ ਕਿ ਕਿਸਾਨਾਂ ਨਾਲ ਧੋਖਾ ਕੀਤਾ ਜਾ ਰਿਹਾ ਹੈ। ਕਿਸਾਨ ਆਗੂਆਂ ਨੇ ਇਹ ਵੀ ਕਿਹਾ ਕਿ ਇਹ ਧਰਨੇ ਓਨਾ ਚਿਰ ਤੱਕ ਲਗਾਤਾਰ ਜਾਰੀ ਰਹਿਣਗੇ ਜਦੋਂ ਤੱਕ ਕੇਂਦਰ ਦੀ ਮੋਦੀ ਸਰਕਾਰ ਇਹ ਕਾਲਾ ਕਾਨੂੰਨ ਵਾਪਸ ਨਹੀਂ ਲੈ ਲੈਂਦੀ। ਮੋਦੀ ਸਰਕਾਰ ਨੇ ਵੱਡੇ ਕਾਰਪੋਰੇਟ ਘਰਾਣਿਆਂ ਨੂੰ ਖੁਸ਼ ਕਰਨ ਲਈ ਕਿਸਾਨਾਂ ਨੂੰ, ਜਿਸ ਨੂੰ ਦੇਸ਼ ਦਾ ਅੰਨਦਾਤਾ ਕਿਹਾ, ਉਹਨਾਂ ਨੂੰ ਖਤਮ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ।
ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਜ਼ਿਲ੍ਹਾ ਅੰਮ੍ਰਿਤਸਰ ਦਾ ਪ੍ਰਧਾਨ ਲਖਵਿੰਦਰ ਸਿੰਘ ਵਰਿਆਮ ਨੰਗਲ।
ਹਾਂਜੀ, ਅੱਜ ਤੁਹਾਡਾ 11ਵੇਂ ਦਿਨ ਧਰਨਾ ਜਾਰੀ ਹੈ, ਕੀ ਕਹਿਣਾ ਚਾਹੁੰਦੇ ਹੋ?
ਹਾਂਜੀ, ਧਰਨਾ ਤਾਂ ਲਗਾਤਾਰ ਚੱਲੂਗਾ ਜੀ, ਜਿੰਨਾ ਚਿਰ ਇਹ ਕਾਲੇ ਕਾਨੂੰਨ ਵਾਪਸ ਨਹੀਂ ਹੁੰਦੇ। ਇਹ ਜਿਹੜੀ ਆ ਮੋਦੀ ਸਰਕਾਰ, ਭਾਜਪਾ ਦੀ ਸਰਕਾਰ, ਅੰਬਾਨੀਆਂ, ਅਡਾਨੀਆਂ, ਇਹ ਕਾਰਪੋਰੇਟ ਘਰਾਣਿਆਂ ਦੀ ਜੁੰਡਲੀ ਜਿਹੜੀ ਇੱਕਦਮ ਆਕੜੀ ਪਈ ਆ, ਇੱਕਦਮ ਪ੍ਰਾਊਡ ਦੇ ਵਿੱਚ ਆਈ ਆ, ਘਮੰਡ ਦੇ ਵਿੱਚ ਆਈ ਆ। ਜਿੰਨਾ ਚਿਰ ਇਹ ਆਪਣਾ ਕੀਤਾ ਇਹ ਲਿਆ ਫੈਸਲਾ ਵਾਪਸ ਨਹੀਂ ਲੈਂਦੇ, ਓਨਾ ਚਿਰ ਇਹ ਲਗਾਤਾਰ ਜਿਹੜਾ ਵਾ ਸੰਘਰਸ਼ ਚੱਲਣਾ ਵਾ। ਤੇ ਇਹ ਸ਼ਾਇਦ ਇਹਨਾਂ ਦੇ ਦਿਨ ਮਾੜੇ ਆ ਤੇ ਜਨਤਾ ਦੇ ਦਿਨ ਚੰਗੇ ਆਉਣ ਵਾਲੇ ਲੱਗਦੇ ਨੇ ਕਿ ਜਨਤਾ ਸਾਰੀ ਇਹਨਾਂ ਨੇ ਇਕੱਠੀ ਕਰ ਦਿੱਤੀ ਆ। ਜਿਹੜੀ ਜਨਤਾ ਇਹਨਾਂ ਪਾਰਟੀਆਂ ਦੇ ਵਿੱਚ ਵੰਡੀ ਸੀ, ਨਿੱਕੀਆਂ ਨਿੱਕੀਆਂ ਧੜਿਆਂ ਦੇ ਵਿੱਚ ਵੰਡੀ ਸੀ, ਉਹ ਸਾਰਾ ਇਸ ਸਮੇਂ ਦੇ ਵਿੱਚ ਸਾਰੇ ਇੱਕ ਮੰਚ ਤੇ ਇਕੱਠੇ ਹੁੰਦੇ ਨੇ। ਕਿਸਾਨਾਂ ਮਜ਼ਦੂਰਾਂ ਦਾ ਏਕਾ ਬਹੁਤ ਵੱਡੇ ਪੱਧਰ ਤੇ ਜਿਹੜਾ ਵਾ ਵੱਧ ਰਿਹਾ ਵਾ। ਤੇ ਇਹਦੇ ਨਾਲ ਜਿਹੜਾ ਵਾ ਜਿੱਥੇ ਪੰਜਾਬ ਦੇ ਵਿੱਚ ਸਾਰੇ ਵਰਗ ਇਕੱਠੇ ਹੋਣਦੇ ਨੇ, ਸਾਰੇ ਧਰਮ ਇਕੱਠੇ ਹੋ ਰਹੇ, ਸਾਰੇ ਵਰਨ ਇਕੱਠੇ ਹੋ ਰਹੇ ਨੇ, ਉੱਥੇ ਵਿਦੇਸ਼ਾਂ ਦੇ ਵਿੱਚ ਵੀ ਅੱਜ ਜਿਹੜੀ ਆ ਇਹਦੀ ਜਿਹੜੀ ਆਵਾਜ਼ ਸੁਣਾਈ ਦਿੱਤੀ ਆ ਕਿ ਕੱਲ ਲੰਡਨ ਦੇ ਵਿੱਚ ਵੀ ਵੱਡਾ ਜਿਹੜਾ ਵਾ ਪੰਜਾਬ ਵਾਸੀਆਂ ਨੇ, ਹਿੰਦੁਸਤਾਨ ਵਾਸੀਆਂ ਨੇ ਉੱਥੇ ਜਿਹੜਾ ਇਹਦਾ ਵੀ ਬਿੱਲਾਂ ਦੇ, ਇਹਨਾਂ ਕਾਨੂੰਨਾਂ ਦੇ ਬਰਖਲਾਫ ਉੱਥੇ ਆਵਾਜ਼ ਉਠਾਈ, ਉਹਨਾਂ ਨੇ ਵੀ ਰੋਸ ਪ੍ਰਦਰਸ਼ਨ ਕੀਤਾ ਵਾ। ਸੋ ਇਹ ਚੰਗਾ ਸੰਕੇਤ ਜਾਣ ਡਿਆ ਵਾ ਕਿ ਜਿਹੜਾ ਵਾ ਇਹਨਾਂ ਨੇ ਇਹਨਾਂ ਦੀ ਆਕੜ ਦਾ ਕਰਕੇ ਹੀ, ਇਹਨਾਂ ਦਾ ਪ੍ਰਾਊਡ ਦਾ ਕਰਕੇ ਹੀ ਲੋਕ ਜਿਹੜੇ ਨੇ ਕਮ ਸੇ ਕਮ ਆਪਣੇ ਜਿਹੜਾ ਵਾ ਸਮਝਣ ਦੀ ਕੋਸ਼ਿਸ਼ ਕੀਤੀ ਆ ਵੀ ਸਾਡਾ ਅਸਲੀ ਮਕਸਦ ਕੀ ਸੀ, ਸਾਨੂੰ ਕਿਉਂ ਇਹਨਾਂ ਨੇ ਅੱਜ ਤੱਕ ਬੇਵਕੂਫ ਬਣਾ ਛੱਡਿਆ 74 ਸਾਲ ਤੱਕ, 72 74 ਸਾਲ ਤੱਕ। ਅੱਜ ਉਹਨਾਂ ਨੂੰ ਸਮਝਣ ਦੇ ਵਿੱਚ ਜਿਹੜੀ ਆ ਸਖਿਆਈ ਮਹਿਸੂਸ ਹੋ ਰਹੀ ਆ। ਸੋ ਜੋ ਕੁਛ ਹੋਣ ਡਿਆ ਲਗਭਗ ਜਿਹੜਾ ਵਾ ਇਹਦੇ ਵਾਸਤੇ ਚੰਗਾ ਹੋਣ ਡਿਆ।
ਹੁਣ ਸਿਰਫ ਤੇ ਸਿਰਫ ਇੱਕੋ ਹੀ ਪਾਰਟੀ ਜਿਹੜੀ ਆ ਭਾਜਪਾ ਵਾਲਾ, ਉਹ ਇੱਕ ਰੱਟ ਤੇ ਰੱਟੀ ਆ, ਉਹ ਵੀ ਉਹਨਾਂ ਦਾ ਰਟਿਆ ਰਟਾਇਆ ਜਿਹੜਾ ਬਿਆਨ ਆ ਉਹਦੇ ਤੇ ਬੈਠੀ ਆ। ਚਾਹੇ ਉਹ ਹਰਦੀਪ ਪੁਰੀ ਜੀ ਚੰਡੀਗੜ੍ਹ ਆਏ ਆ, ਉਹਨਾਂ ਨੇ ਬਿਆਨ ਦਿੱਤੇ ਨੇ, ਚਾਹੇ ਤਰੁਣ ਚੁੱਘ ਜੀ ਨੂੰ ਪੂਛ ਲਾ ਕੇ ਦਿੱਲੀ ਤੋਂ ਘਲਾਇਆ ਵਾ, ਉਹ ਪਰਸੋਂ ਚੌਥ ਤੋਂ ਬੜੇ ਟੇਢੇ ਮੇਢੇ ਬਿਆਨ ਦੇਣ ਦੇ ਨੇ। ਤੇ ਪਰਸੋਂ ਉਹਨਾਂ ਦਾ ਘਿਰਾਓ ਵੀ ਲਦੇ ਪਿੰਡ ਦੇ ਵਿੱਚ, ਜ਼ਿਲ੍ਹਾ ਅੰਮ੍ਰਿਤਸਰ ਦਾ ਜਿਹੜਾ ਪੱਛਮੀ ਏਰੀਆ ਪੈਂਦਾ ਵਾ, ਉੱਥੇ ਰਜਿੰਦਰ ਮੋਹਨ ਸੀਨਾ ਜੀ ਦੇ ਜਿਹੜੇ ਭੱਠੇ ਤੇ ਆ ਕੇ ਉਹਨਾਂ ਨੇ ਲੋਕ ਇਕੱਠੇ ਕਰਕੇ, ਆਪਣੇ ਪੱਖ ਵਾਲੇ ਜਿਹੜੇ ਲੋਕ ਇਕੱਠੇ ਕਰਕੇ ਤੇ ਉਹਨਾਂ ਕੋਲੋਂ ਕਿਤੇ ਕਹਾਉਣਾ ਸੀ ਵੀ ਤੁਸੀਂ ਕਹੋ ਵੀ ਇਹ ਜਿਹੜੇ ਬਿੱਲ ਨੇ ਬਹੁਤ ਲੋਕਾਂ ਦੇ ਜਿਹੜੇ ਆ ਇਹ ਕਾਨੂੰਨ ਜਿਹੜੇ ਕਾਲੇ ਨੇ, ਇਹ ਲੋਕਾਂ ਦੇ ਕਿਤੇ ਪੱਖ ਵਾਲੇ ਨੇ। ਤੇ ਉੱਥੇ ਜਿਉਂ ਹੀ ਆਪਣਾ ਜਥੇਬੰਦੀ ਨੂੰ ਪਤਾ ਲੱਗਾ ਵਾ, ਉਹਨਾਂ ਦਾ ਜਾ ਕੇ ਘਿਰਾਓ ਕੀਤਾ ਵਾ। ਉੱਥੇ ਜਿਹੜੇ ਥੋੜ੍ਹੇ ਹੀ ਸਿੰਘ ਜਥੇਬੰਦੀ ਵਾਲੇ ਪਹੁੰਚੇ ਸੀ ਤੇ ਹੱਥ ਪੱਲਾ ਜੋੜ ਕੇ ਉੱਥੋਂ ਉਹਨਾਂ ਨੇ ਜਿਹੜਾ ਇਹ ਚੋਰ ਰਸਤੇ ਰਾਹੀਂ ਭੱਜੇ ਆ, ਜਿਹੜਾ ਕਿਸਾਨਾਂ ਨੂੰ ਨਹੀਂ ਪਤਾ ਕਿ ਭੱਠੇ ਦੇ ਪਿਛਲੇ ਬੰਨੇ ਦੀ ਕੋਈ ਰਸਤਾ, ਉਸ ਰਸਤੇ ਰਾਹੀਂ ਉਹ ਭੱਜਣ ਦੇ ਵਿੱਚ ਕਾਮਯਾਬ ਹੋਈ ਆ। ਤੇ ਉਹਦੇ ਚੋਂ ਉੱਦਣ ਦਾ ਇਹ ਪਤਾ ਲੱਗਾ ਵੀ ਉਹਨਾਂ ਦੇ ਕਈ ਥਾਈਂ ਪ੍ਰੋਗਰਾਮ ਸਨ, ਜਿੱਥੇ ਉਹਨਾਂ ਨੇ ਉਹਨਾਂ ਦੇ ਰਜਿੰਦਰ ਮੋਹਨ ਸੀਨਾ ਜੀ ਦੇ ਫਾਰਮ ਤੇ ਪ੍ਰੋਗਰਾਮ ਸੀ, ਉਹਦੇ ਤੋਂ ਬਾਅਦ ਜਿਹੜਾ ਵਾ ਰਾਮ ਤੀਰਥ ਏਰੀਆ ਦੇ ਵਿੱਚ ਵੀ ਉਹਨਾਂ ਦੇ ਜਿਹੜੇ ਸੀ ਪ੍ਰੋਗਰਾਮ ਹੈਗੇ ਸੀ। ਪਰੰਤੂ ਸਵੇਰ ਜਦੋਂ ਉਹਨਾਂ ਦਾ ਘਿਰਾਓ ਉੱਥੇ ਹੋ ਗਿਆ, ਉਹਦੇ ਤੋਂ ਬਾਅਦ ਕਿਸਾਨਾਂ ਨੇ ਉਹਨਾਂ ਦਾ ਪਿੱਛਾ ਕਰਨਾ ਸ਼ੁਰੂ ਕਰ ਦਿੱਤਾ। ਫਿਰ ਉਹ ਪਤਾ ਨਹੀਂ ਕਿਹੜੀ ਖੁੱਡ ਵਿੱਚ ਵੜ ਗਏ ਤੇ ਦੁਬਾਰਾ ਉੱਦਣ ਦਾ ਕੋਈ ਜਿਹੜਾ ਵਾ ਪਰਸੋਂ ਤੋਂ ਬਾਅਦ ਫਿਰ ਕੋਈ ਵੀ ਉਹਨਾਂ ਨੇ ਪ੍ਰੋਗਰਾਮ ਵਿੱਚ ਨਹੀਂ ਪਹੁੰਚੇ। ਤੇ ਆਪਣੇ ਜਿਹੜੇ ਆ ਕਿਸਾਨ ਮਜ਼ਦੂਰ ਤੇ ਦੂਸਰੀ ਜਿੰਨੀਆਂ ਵੀ ਭਾਈਵਾਲ ਜਥੇਬੰਦੀਆਂ ਸਾਰੀਆਂ ਹੀ ਉਹਦੇ ਤੇ ਨਿਗਾਹ ਰੱਖੀ ਆ ਵੀ ਜਿੱਥੇ ਵੀ ਕੋਈ ਭਾਜਪਾ ਦਾ ਆਗੂ ਇਹੋ ਜਿਹਾ ਕੋਈ ਪ੍ਰਦਰਸ਼ਨ ਜਾਂ ਕੋਈ ਗੁੰਮਰਾਹਕੁਨ ਪ੍ਰਚਾਰ ਕਰਨ ਵਾਸਤੇ ਗਿਆ, ਉਹਨਾਂ ਨੂੰ ਉੱਥੇ ਰੋਕ ਕੇ ਉਹਨਾਂ ਦਾ ਘਿਰਾਓ ਕੀਤਾ ਜਾਊਗਾ, ਉਹਨਾਂ ਨੂੰ ਜਿਹੜਾ ਵਾ ਸਖਤੀ ਦੇ ਨਾਲ ਉਹਨਾਂ ਨਾਲ ਪੇਸ਼ ਆਇਆ ਜਾਊਗਾ।
ਅੱਜ ਰਾਹੁਲ ਗਾਂਧੀ ਦੀ 3 ਦਿਨ ਦੀ ਫੇਰੀ ਹੈ, ਕੀ ਕਹਿਣਾ ਚਾਹੋਗੇ?
ਹਾਂਜੀ, ਰਾਹੁਲ ਗਾਂਧੀ ਉਹਨਾਂ ਨੂੰ ਪਹਿਲੋਂ ਤਾਂ ਦਿਖਿਆ ਨਹੀਂ, 4 ਮਹੀਨੇ ਲਗਾਤਾਰ ਹੋ ਗਏ ਨੇ। 3 ਜੂਨ ਤੋਂ ਸਟਾਰਟ ਆ, 5 ਜੂਨ ਤੋਂ ਆਪਣਾ ਜਿਹੜਾ ਵਾ ਇਹਨਾਂ ਨੇ ਸ਼ੁਰੂ ਕੀਤਾ ਆ 3 ਜੂਨ ਤੋਂ ਹੀ, ਉਦੋਂ ਤੋਂ ਤਾਂ ਰਾਹੁਲ ਗਾਂਧੀ ਜੀ ਉਹਨਾਂ ਨੂੰ ਦਿਖਿਆ ਨਹੀਂ। ਹੁਣ ਜਦੋਂ ਪਿੰਡਾਂ ਦੇ ਵਿੱਚ ਇਹਨਾਂ ਨੂੰ ਲੋਕਾਂ, ਆਮ ਜਥੇਬੰਦੀਆਂ, ਆਮ ਲੋਕਾਂ ਨੇ ਇਹਨਾਂ ਦਾ ਜਿਹੜਾ ਵਾ ਵਿਰੋਧ ਕਰਨਾ ਸ਼ੁਰੂ ਕਰ ਦਿੱਤਾ ਵਾ, ਇਹਨਾਂ ਨੂੰ ਆਪਣੀ ਆਉਣ ਵਾਲੇ ਸਮੇਂ ਜ਼ਮੀਨ ਖਿਸਕਦੀ ਦਿਖਣ ਡਈ ਆ। ਆਪਣੀ ਹੋਂਦ ਨੂੰ ਬਚਾਉਣ ਵਾਸਤੇ, ਆਪਣੀ ਜਥੇਬੰਦੀ ਦੀ ਹੋਂਦ ਨੂੰ ਬਚਾਉਣ ਵਾਸਤੇ ਇਹ ਸਾਰੀਆਂ ਹੀ ਪਾਰਟੀਆਂ ਜਿਹੜੀਆਂ ਹੱਥ ਕੰਡੇ ਅਪਣਾਉਂਦੀਆਂ ਨੇ। ਰਾਹੁਲ ਜੀ ਵੀ ਆ ਜਾਣਗੇ ਦਿੱਲੀ ਤੋਂ। ਰਾਹੁਲ ਜੀ ਇੱਧਰ ਨੂੰ ਕੀ ਲੈਣ ਆਏ ਪੰਜਾਬ ਦੇ ਵਿੱਚ? ਚਾਹੀਦਾ ਤੇ ਸੀ ਵੀ ਪੰਜਾਬ ਵਾਲਿਆਂ ਨੂੰ ਆਪਣੀ ਪਾਰਟੀ ਨੂੰ ਵਾਲੇ ਨੂੰ ਸੱਦ ਕੇ ਉੱਥੇ ਜਾ ਕੇ ਪਾਰਲੀਮੈਂਟ ਦਾ ਘਿਰਾਓ ਕਰਦੇ, ਮੋਦੀ ਨੂੰ ਦੱਸਦੇ ਵੀ ਤੂੰ ਕਿਹੜੇ ਰਾਹ ਜਾਣ ਡਿਆ। ਉੱਥੇ ਤੇ ਚੁੱਪਚਾਪ ਜਿੱਦਣ ਇਹਦਾ ਆਪਣਾ ਬਿੱਲ ਨੂੰ ਕਾਨੂੰਨ 'ਚ ਬਦਲਣਾ ਸੀ, ਉਦਣ ਤੇ ਉਹਨਾਂ ਨੇ ਉੱਥੇ ਹਾਜ਼ਰੀ ਨਹੀਂ ਭਰੀ, ਐਬਸੈਂਟ ਰਹੇ ਨੇ। ਤੇ ਉੱਥੇ ਤੇ ਬੋਲਣ ਦੀ ਰੋਜ਼ ਲੋੜ ਜਿਹੜੀ ਆ ਦਿੱਲੀ ਦੇ ਵਿੱਚ, ਇੱਥੇ ਆ ਕੇ ਆਪਣੀ ਗਰਾਊਂਡ ਨੂੰ ਬਚਾਉਣ ਵਾਸਤੇ, ਆਪਣੀ ਪਾਰਟੀ ਦੀ ਹੋਂਦ ਨੂੰ ਬਚਾਉਣ ਵਾਸਤੇ ਤਮਾਸ਼ੇ ਕਰਦੇ ਫਿਰਦੇ ਨੇ। ਜਾਣਾ ਚਾਹੀਦਾ ਇਹਨਾਂ ਨੂੰ ਲੈ ਕੇ ਦਿੱਲੀ ਜਾਣ, ਉੱਥੇ ਜਾ ਕੇ ਪਾਰਲੀਮੈਂਟ ਦਾ ਘਿਰਾਓ ਕਰਨ ਵੀ ਸਾਡੇ ਲੋਕਾਂ ਨਾਲ ਤੁਸੀਂ ਧੱਕਾ ਕਰਦੇ ਜੇ। ਜਦੋਂ ਮੌਕਾ ਹੁੰਦਾ ਵਾ ਉੱਥੇ ਖੁਦ ਇਹ ਸਹਿਮਤੀ ਕਰ ਦਿੰਦੇ ਨੇ ਜਾਂ ਉੱਥੋਂ ਗੈਰ ਹਾਜ਼ਰ ਹੋ ਜਾਂਦੇ ਨੇ। ਇਹ ਲੋਕਾਂ ਨੂੰ ਗੁੰਮਰਾਹ ਕੁਨ ਆ ਇਹ ਸਾਰਾ ਕੁਝ ਜੋ ਕੁਝ ਹੋਣ ਡਿਆ।